ਇਹ ਗੁਰਿੰਦਰ ਸਿੰਘ ਬੰਟੀ ਹੈ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਲਸੋਈ ਦਾ ਵਾਸੀ। ਪਿਤਾ ਦੀ ਮੌਤ ਹੋ ਗਈ, ਮਾਂ ਤੇ ਭੈਣ ਪਾਸੇ ਚਲੇ ਗਏ। ਬੰਟੀ ਇਕੱਲਾ ਰਹਿ ਗਿਆ। ਆਂਢ ਗੁਆਂਢ ਤੇ ਹੋਰ ਸਕੇ ਸੰਬੰਧੀਆਂ ਨੇ ਵਿਆਹ ਕਰਵਾ ਦਿੱਤਾ, ਪਰ ਰਹਿਣ ਲਈ ਘਰ ਨਾ ਰਿਹਾ। ਕੁਝ ਸਾਲ ਪਹਿਲਾਂ ਮੀਂਹ ਪਿਆ ਤੇ ਘਰ ਦੀ ਛੱਤ ਡਿੱਗ ਗਈ। ਘਰ ਇਸ ਸਥਿਤੀ 'ਚ ਬਣਿਆ ਹੋਇਆ ਹੈ ਕਿ ਆਲੇ ਦੁਆਲੇ ਗੁਆਂਢੀਆਂ ਦੇ ਘਰਾਂ ਦੀਆਂ ਕੰਧਾਂ ਚਾਰੇ ਪਾਸੇ ਨੇ, ਬਸ ਛੱਤ ਦੀ ਕਮੀ ਹੈ ਜੋ ਉਹ ਆਪਣੀ ਕਮਾਈ 'ਚੋਂ ਨਹੀਂ ਪਾ ਸਕਦਾ।
ਮੇਰਾ ਕਾਫੀ ਟਾਈਮ ਤੋਂ ਪਿੱਛੇ ਬਾਰਿਸ਼ ਆਈਆਂ ਤੇ ਮੇਰਾ ਮਕਾਨ ਗਿਰ ਗਿਆ ਸੀ ਤੇ ਗਿਰਨ ਤੋਂ ਬਾਅਦ ਮੈਂ ਆਪਣੇ ਬੱਚੇ ਲੈ ਕੇ ਸਹੁਰੇ ਚਲੇ ਗਿਆ ਜੀ ਤੇ ਮੇਰੇ ਮਕਾਨ ਪਾਉਣ ਦੀ ਮੇਰੇ ਕੋਲ ਗੁੰਜਾਇਸ਼ ਹੈ ਨਹੀਂ। ਜੋ ਮੇਰੇ ਸਮਾਜ ਸੇਵੀ ਵੀਰ ਨੇ ਜਾਂ NI ਵੀਰ ਨੇ ਵੀ ਮੈਨੂੰ ਆਪਣਾ ਕਮਰਾ ਖੜ੍ਹਾ ਮਕਾਨ ਪਾ ਕੇ ਦੇਣ, ਖੜ੍ਹਾ ਕਰਕੇ ਦੇਣ ਦੀ ਉਹ ਕਰਨ, ਕਿਰਪਾਲਤਾ ਕਰਨ, ਬੇਨਤੀ ਕਰਦਾ ਮੈਂ। ਹਾਂਜੀ, ਪੁਰਾਣਾ ਸੀ, ਬਾਰਿਸ਼ਾਂ ਕਰਕੇ ਨਾ ਛੱਤ ਗਿਰ ਗਈ ਸੀ ਤੇ ਸਾਰਾ ਸਾਰਾ ਢਹਿ ਗਿਆ ਜੀ।
ਸਾਰੇ ਢਹਿ ਗਏ।
ਹਾਂਜੀ, ਤਕਰੀਬਨ 3-4 ਸਾਲ ਹੋ ਗਏ। ਮੈਂ
ਬੰਟੀ ਇੱਕ ਪ੍ਰਾਈਵੇਟ ਤੌਰ ਤੇ ਸਫਾਈ ਸੇਵਕ ਦਾ ਕੰਮ ਕਰਦਾ ਹੈ, ਜਿਸ ਨਾਲ ਉਸ ਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਹੈ।
ਕੰਮ ਸਫਾਈ ਦਾ ਕਰਦਾ ਜੀ ਪ੍ਰਾਈਵੇਟ। ਮਾਂ ਬਾਪ, ਡੈਡੀ ਮੇਰਾ ਹੈ ਨਹੀਂ ਜੀ। ਡੈਡੀ ਮੇਰਾ ਕਿ ਡੈਥ ਹੋ ਗਈ ਸੀ, ਨੌਕਰੀ ਕਰਦੇ ਸੀ ਤੇ ਮੇਰੀ ਭੈਣ ਤੇ ਮੇਰੀ ਮਾਂ ਮੇਰੇ ਨਾਲ ਸਹਿਮਤ ਨਹੀਂ ਹੁੰਦੇ ਹੈਗੇ ਤੇ ਉਹਦੇ ਕਰਕੇ ਮੈਨੂੰ ਬਹੁਤ ਮੁਸ਼ਕਲ ਹੋਈ ਪਈ ਹੈ ਜੀ। ਬੜੇ ਬੱਚੇ ਬਹੁਤ ਔਖਾ ਪਾਲਦਾ ਮੈਂ।
ਇਨ੍ਹੀਂ ਦਿਨੀਂ ਬੰਟੀ ਆਪਣੀ ਰਿਸ਼ਤੇਦਾਰੀ 'ਚ ਪਤਨੀ ਤੇ ਬੱਚਿਆਂ ਸਮੇਤ ਰਹਿਣ ਲਈ ਮਜਬੂਰ ਹੈ। ਉਹ ਕਿਸੇ ਦਿਆਲੂ ਇਨਸਾਨ ਦੀ ਉਡੀਕ ਕਰ ਰਿਹਾ ਹੈ ਜੋ ਉਸ ਦਾ ਘਰ ਬਣਾਉਣ 'ਚ ਆਰਥਿਕ ਮਦਦ ਕਰ ਸਕੇ ਤੇ ਉਹ ਆਪਣੇ ਬੱਚਿਆਂ ਨੂੰ ਘਰ ਵਾਪਸ ਲਿਆ ਸਕੇ।
ਮੇਰੇ ਤੇ ਗੁੰਜਾਇਸ਼ ਹੈ ਨਹੀਂ ਜੀ ਬਣਾਉਣ ਦੀ। ਮੈਂ ਇਸ ਟਾਈਮ ਸਹੁਰੇ ਰਹਿਣਾ ਜੀ। ਹਾਂਜੀ, ਦੋ ਬੱਚੇ ਨੇ ਛੋਟੇ ਛੋਟੇ। ਨਹੀਂ, ਕਿਸੇ ਨੇ ਨਹੀਂ ਕਰੀ ਹੈਗੀ ਤੇ ਮੈਂ ਚਾਹੁੰਦਾ ਵੀ ਮੇਰੇ ਕੋਈ ਵੀ ਸਮਾਜ ਸੇਵੀ ਜਾਂ ਮੇਰੇ NRI ਵੀਰ ਵੀ ਮੈਨੂੰ ਮਕਾਨ ਖੜ੍ਹਾ ਕਰਕੇ ਦੇ ਦੇਣ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੋਊਗਾ ਜੀ, ਮੇਰੀ ਇੰਨੀ ਕੁ ਹੈਲਪ ਕਰਾ ਦੇਣ।
ਤੇ ਇੱਧਰ ਬਰਾਂਡਾ ਬਣਿਆ ਸੀ ਜੀ ਤੇ ਇੱਧਰ ਵੀ ਕਮਰਾ ਬਣਿਆ ਸੀ ਤੇ ਉਰੇ ਰਿਹਾਇਸ਼, ਮਤਲਬ ਮੇਨ ਕਮਰਾ ਸੀ, ਮਤਲਬ ਜਿੱਥੇ ਅਸੀਂ ਰਹਿੰਦੇ ਸੀ, ਠੀਕ ਹੈ ਜੀ। ਤੇ ਉੱਥੇ ਲੈਟਰੀ ਬਾਥਰੂਮ ਤੇ ਉੱਥੋਂ ਪੌੜੀਆਂ ਚੜ੍ਹਦੀਆਂ ਸੀ ਤੇ ਉੱਧਰੋਂ ਮੇਨ ਗੇਟ ਹੈਗਾ ਸੀ। ਤੇ ਬਾਕੀ ਸਾਡੀ ਆਹ ਲੈਟਰੀਨ ਇੱਕ ਨਹੀਂ ਸੀ, ਇੱਕ ਨਹੀਂ, ਚਲੋ ਥੋੜ੍ਹੀ ਜਿਹੀ ਜਾਣੀ ਕਿ 4 ਕੁ ਫੁੱਟ 5 ਕੁ ਫੁੱਟ ਕੰਧ ਕਰੀ ਚੱਕਣ ਵੀ ਮੂਹਰੇ ਉਹ ਲਾਏ ਸੀ ਪੱਲੜ ਲਾਏ ਸੀ ਮੂਹਰੇ ਲੈਟਰੀਨ, ਮਤਲਬ ਰੋਕ ਕਰੀ ਤੀ ਪੱਲੜ ਦੀ। ਤੇ ਬਾਕੀ ਨੀਵਾਂ ਬਹੁਤ ਹੀ ਹੈ ਜੀ, ਬਾਅਦ ਕਰਕੇ ਸੜਕ ਉੱਚੀ ਬੀਹੀ ਵੀ ਉੱਚੀ ਹੋ ਗਈ, ਨੀਵਾਂ ਬਹੁਤ ਸੀ ਤੇ ਉਹਦੇ ਕਰਕੇ ਵੀ ਬਾਰਿਸ਼ ਕਰਕੇ ਵੀ ਗਿਰ ਗਿਆ ਇਹ। ਜਗ੍ਹਾ ਬਣਾ ਕੇ ਵੀ ਮੈਨੂੰ ਪਾ ਕੇ ਮੈਂ ਕਿਹਾ ਘਰੇ ਬੈਠਾ। ਮੇਰੇ ਦੋ ਛੋਟੇ ਛੋਟੇ ਬੱਚੇ ਨੇ ਜੀ, ਇੱਕ 4 ਮਹੀਨਿਆਂ ਦਾ, ਇੱਕ 3 ਸਾਲ ਦਾ। ਉਹਦਾ ਵੀ ਬੜੇ ਦਾ ਹਾਰਟ ਦਾ ਆਪਰੇਸ਼ਨ ਹੋਇਆ ਆ, ਕਿਸੇ ਨੇ ਹੈਲਪ ਕਰਤੀ ਜੀ, ਹਾਰਟ ਦਾ ਆਪਰੇਸ਼ਨ ਕਰਵਾਤਾ। ਤੇ ਵੀ ਬਿਮਾਰ ਰਿਹਾ ਪਹਿਲਾਂ, ਉਹ ਬਹੁਤ ਬਿਮਾਰ ਸੀ, ਉਹਦੇ ਆਹ ਚੀਜ਼ਾਂ ਸਾਹ ਦੀ ਬਹੁਤ ਉਹਨੂੰ ਦਿੱਕਤ ਆਉਂਦੀ ਸੀ ਬਹੁਤ ਬਹੁਤ, ਉਹਦੇ ਕਰਕੇ ਚਲੋ ਮਾਲਕ ਨੇ ਕਿਸੇ ਨੇ ਹੈਲਪ ਕਰਤੀ, ਉਹਦੀ ਆਪਰੇਸ਼ਨ ਹੋ ਗਿਆ। ਤੇ ਹੁਣ ਮੈਂ ਥਾਂ ਕੋਈ ਨਹੀਂ, ਆਪਦੇ ਜਵਾਕਾਂ ਨੂੰ ਬਹੁਤ ਔਖਾ ਜੀ।